ਜਿਸ ਬੋਲਤ ਮੁਖ ਪਵਿੱਤ ਹੋਏ, ਜਿਸ ਸਿਮਰਤ ਨਿਰਮਲ ਹੈ ਸੋਏ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਹ ਗੁਰਦੁਆਰਾ ਸਾਹਿਬ ਹੈ ਜੀ ਪਰਿਵਾਰ ਵਿਛੋੜਾ, ਸਰਸਾ ਨੰਗਲ। ਅੱਜ ਅਸੀਂ ਤੁਹਾਨੂੰ ਇਸ ਜਗ੍ਹਾ ਤੋਂ ਕੂਮਾ ਮਾਸ਼ਕੀ ਬੇੜੀ ਦਾ ਮਲਾਹ, ਜਿੱਥੇ ਮਾਤਾ ਗੁਜਰੀ ਔਰ ਛੋਟੇ ਸਾਹਿਬਜ਼ਾਦਿਆਂ ਨੇ ਰਾਤ ਕੱਟੀ, ਉਸ ਸਥਾਨ ਦਾ ਤੁਹਾਨੂੰ ਅਸੀਂ ਦਰਸ਼ਨ ਕਰਵਾਉਣ ਵਾਸਤੇ ਜਾ ਰਹੇ ਹਾਂ ਔਰ ਤੁਹਾਨੂੰ ਰਸਤਾ ਦੱਸ ਰਹੇ ਹਾਂ ਕਿ ਇੱਥੋਂ ਕਿੰਨੇ ਕਿਲੋਮੀਟਰ ਔਰ ਦੋ ਰਸਤੇ ਹਨ ਔਰ ਕਿਵੇਂ ਜਾਣਾ ਹੈ। ਆਓ ਜੀ, ਆਪਾਂ ਹੁਣ ਚਾਲੇ ਪਾਈਏ ਕੁੰਮਾ ਮਾਸ਼ਕੀ ਗੁਰਦੁਆਰਾ ਸਾਹਿਬ ਵੱਲ।
ਜਿਸ ਬੋਲਤ ਮੁਖ ਪਵਿੱਤ ਹੋਏ, ਜਿਸ ਸਿਮਰਤ ਨਿਰਮਲ ਹੈ ਸੋਏ, ਜਿਸ ਸਿਮਰਤ ਨਿਰਮਲ ਹੈ ਸੋਏ। ਜਿਸ ਅਰਾਧੇ ਜਮ ਕਿਛ ਨ ਕਹੈ।
ਇਹ ਇਹ ਰਸਤਾ ਹੈ ਜੀ ਮੇਨ ਰੋਡ ਅਨੰਦਪੁਰ ਸਾਹਿਬ ਰੋਪੜ। ਇੱਥੋਂ ਥੋੜ੍ਹਾ ਜਿਹਾ ਅੱਧਾ ਕਿਲੋਮੀਟਰ ਤੇ ਮੇਨ ਰੋਡ ਆ ਜਾਏਗਾ, ਉਸ ਤੋਂ ਸੱਜੇ ਹੋ ਕੇ ਘਨੌਲੀ। ਘਨੌਲੀ ਇੱਥੋਂ ਚਾਰ ਕਿਲੋਮੀਟਰ ਹੈ। ਉੱਥੋਂ ਇੱਕ ਰਸਤਾ ਜਾਂਦਾ ਬਾਏ, ਜੇ ਆਪਾਂ ਗੱਡੀ ਤੇ ਜਾਣਾ ਕਿਸੇ ਤੇ, ਤਾਂ ਬੱਸ ਤੇ ਜਾਣਾ, ਤਾਂ ਉਹ ਰਸਤਾ ਤੁਹਾਨੂੰ ਘਨੌਲੀ ਤੋਂ ਹੀ ਜਾਣਾ ਪਏਗਾ। ਔਰ ਅਸੀਂ ਇਸ ਜੋ ਰਸਤੇ ਜਾ ਰਹੇ ਹਾਂ, ਉਹ ਰਸਤਾ ਹੈਗਾ ਬਾਈਕ ਵਾਸਤੇ, ਸਕੂਟਰ ਵਾਸਤੇ, ਉਹ ਇਹ ਰਸਤਾ ਹੈ। ਚਲੋ ਆਪਾਂ ਚੱਲੀਏ ਤੁਹਾਨੂੰ।
ਵੈਦ ਗੁਰੂ ਗੋਬਿੰਦਾ, ਮੇਰਾ ਵੈਦ ਗੁਰੂ ਗੋਬਿੰਦਾ, ਮੇਰਾ ਵੈਦ ਗੁਰੂ ਗੋਬਿੰਦਾ। ਹਰ ਹਰ ਨਾਮ ਔਖਦ ਮੁਖ ਦੇਵੈ।
ਇਹ ਸ਼੍ਰੋਮਣੀ ਕਮੇਟੀ ਦੇ ਅੰਡਰ ਦੇ ਵਿੱਚ ਹੈ। ਇਹ ਬਹੁਤ ਖੂਬਸੂਰਤ ਇਹਦਾ ਬਣਾਇਆ ਹੈ।
ਜਿਸ ਬੋਲਤ ਮੁਖ ਪਵਿੱਤ,
ਬੜੀ ਅੱਛੀ ਲੋਕੇਸ਼ਨ ਆ, ਵਾਤਾਵਰਨ ਬਹੁਤ ਵਧੀਆ।
ਜਿਸ ਸਿਮਰਤ
ਇਹ ਥੋੜ੍ਹੀ ਦੂਰ ਤੇ ਆ, ਨਾਲ ਹੀ ਨਹਿਰ ਤੇ ਆਪਾਂ ਆ ਗਏ। ਨਹਿਰ ਬੜੀ ਖੂਬਸੂਰਤ ਚੌੜੀ ਨਹਿਰ।
ਇੱਥੋਂ ਲਗਭਗ ਨੌਂ ਤੋਂ ਦਸ ਕਿਲੋਮੀਟਰ ਪੈ ਜਾਂਦਾ ਹੈ ਜੀ ਕੁੰਮਾ ਮਾਸਕੀ। ਤੁਹਾਨੂੰ ਰਸਤੇ 'ਚ ਕੁਛ ਨਾ ਕੁਛ ਦਿਖਾਉਂਦੇ ਜਾਵਾਂਗੇ। ਬੜੀ ਬਹੁਤ ਹੀ ਖੂਬਸੂਰਤ, ਬੜੀ ਪਿਆਰੀ ਲੋਕੇਸ਼ਨ, ਬੜਾ ਪਿਆਰਾ ਰੋਡ, ਬੜਾ ਸਾਫ ਸੁਥਰਾ ਰੋਡ। ਦੇਖੋ ਕਿੰਨਾ ਪਿਆਰਾ ਹਰੇ ਹਰੇ ਰੰਗ ਦਾ ਪਾਣੀ ਦਿਖ ਰਿਹਾ। ਹਰਿਆਲੀ ਹੀ ਹਰਿਆਲੀ ਸਾਰੇ ਪਾਸੇ। ਇਹ ਚੀਜ਼ਾਂ ਅਲੋਪ ਹੋਈ ਜਾ ਰਹੀਆਂ ਨੇ ਹੌਲੀ ਹੌਲੀ, ਜੇ ਆਪਾਂ ਇਹਨਾਂ 'ਤੇ ਧਿਆਨ ਨਹੀਂ ਦੇਵਾਂਗੇ। ਇਹ ਜੰਗਲ ਬੇਲੇ, ਇਹੀ ਸ਼ਾਨ ਸੀ ਸਾਡੀ। ਸਾਡੇ ਪੰਛੀ ਖਤਮ ਹੁੰਦੇ ਜਾ ਰਹੇ ਨੇ, ਵਾਤਾਵਰਨ ਪ੍ਰਦੂਸ਼ਣ ਹੋਈ ਜਾ ਰਿਹਾ। ਸਾਨੂੰ ਇਹਨਾਂ ਚੀਜ਼ਾਂ ਦਾ ਵੀ ਨਾਲ ਧਿਆਨ ਰੱਖਣਾ ਪਏਗਾ। ਇਹ ਹੈ ਜੀ ਖੂਬਸੂਰਤ ਦੋ ਪੁਲ। ਉਹ ਦੇਖੋ ਨਦੀ, ਸਰਸਾ ਨਦੀ ਜਿਹਨੂੰ ਕਹਿੰਦੇ ਆ। ਇਹ ਸਰਸਾ ਨਦੀ ਹੈ ਜੀ। ਇਸ ਸਾਈਡ ਮੇਨ ਰੋਡ, ਇਹ ਟ੍ਰੇਨ ਵਾਲਾ ਪੁਲ। ਇਹ ਨਦੀ ਹੁਣ ਸਿਰਫ ਇੰਨੀ ਕੁ ਰਹਿ ਗਈ ਹੈ, ਜਦ ਨਾਲ ਪਰਿਵਾਰ ਵਿਛੋੜੇ ਤੋਂ ਘੱਟ ਤੋਂ ਘੱਟ ਡੇਢ ਕਿਲੋਮੀਟਰ ਦੇ ਦੂਰੀ ਤੇ ਹੈ ਇਹ। ਔਰ ਇਹ ਸਾਰਾ ਜੋ ਸਰ ਨਦੀ ਹੈ, ਪਹਿਲਾਂ ਪਰਿਵਾਰ ਵਿਛੋੜਿਆ ਜੋ ਗੁਰਦੁਆਰਾ ਸਥਾਨ ਬਣਿਆ ਹੋਇਆ ਉੱਥੋਂ ਤੱਕ ਸੀਗੀ, ਹੁਣ ਸਿਰਫ ਇਹ ਇੰਨੀ ਕੁ ਹੀ ਰਹਿ ਚੁੱਕੀ ਹੈ। ਉਹਦੇ 'ਚ ਪਾਣੀ ਬਹੁਤ ਘੱਟ ਚੱਲਦਾ, ਬਹੁਤ ਘੱਟ ਪਾਣੀ ਚੱਲਦਾ ਹੁਣ ਇਹਨਾਂ ਵਿੱਚ। ਤੇ ਦੇਖੋ ਅੱਗੇ ਹੁਣ ਇਸ ਤੋਂ ਬਾਅਦ ਆਪਾਂ ਅੱਗੇ ਚੱਲਦੇ ਹਾਂ। ਦੇਖੋ ਜੀ ਛੱਲਾਂ, ਪਾਣੀ ਦੀਆਂ ਛੱਲਾਂ। ਇੱਥੋਂ ਹੁਣ ਨਾਲ ਹੀ ਥੋੜ੍ਹੀ ਜਿਹੀ ਦੂਰੀ ਤੋਂ ਆਪਾਂ ਰਾਈਟ ਦੀ ਸੱਜੇ ਸੱਜੇ ਪਾਸੇ ਮੁੜਨਾ ਹੈ।
ਇੱਥੋਂ ਨਾਲ ਹੀ ਫਿਰ ਖੱਬੇ ਪਾਸੇ। ਇਹ ਰਸਤਾ ਸਿਰਫ ਬਾਈਕ ਵਾਸਤੇ ਹੀ ਹੈ। ਥੋੜ੍ਹਾ ਜਿਹਾ ਖਰਾਬ ਰਸਤਾ।
ਵੈਦ ਗੁਰੂ ਗੋਬਿੰਦਾ, ਮੇਰਾ ਵੈਦ ਗੁਰੂ ਗੋਬਿੰਦਾ, ਮੇਰਾ ਵੈਦ ਗੁਰੂ ਗੋਬਿੰਦਾ। ਹਰ ਹਰ ਨਾਮ ਔਖਦ ਮੁਖ ਦੇਵੈ, ਕਾਟੈ ਜਮ ਕੀ ਫੰਦਾ। ਹਰ ਹਰ ਨਾਮ ਔਖਦ ਮੁਖ ਦੇਵੈ, ਕਾਟੈ ਜਮ ਕੀ ਫੰਦਾ, ਕਾਟੈ ਜਮ ਕੀ ਫੰਦਾ, ਕਾਟੈ ਜਮ ਕੀ ਫੰਦਾ। ਮੇਰਾ ਵੈਦ ਗੁਰੂ ਗੋਬਿੰਦਾ, ਮੇਰਾ ਵੈਦ ਗੁਰੂ ਗੋਬਿੰਦਾ, ਮੇਰਾ ਵੈਦ ਗੁਰੂ ਗੋਬਿੰਦਾ, ਮੇਰਾ ਵੈਦ ਗੁਰੂ ਗੋਬਿੰਦਾ। ਜਨਮ ਜਨਮ ਕੇ ਦੁਖ ਨਿਵਾਰੈ, ਸੂਕਾ ਮਨ ਸਾਧਾਰੈ। ਜਨਮ ਜਨਮ ਕੇ ਦੁਖ ਨਿਵਾਰੈ, ਸੂਕਾ ਮਨ ਸਾਧਾਰੈ। ਦਰਸ਼ਨ ਭੇਟਤ ਹੋਤ ਨਿਹਾਲਾ, ਹਰ ਕਾ ਨਾਮ ਵਿਚਾਰੈ, ਹਰ ਕਾ ਨਾਮ ਵਿਚਾਰੈ। ਦਰਸ਼ਨ ਭੇਟਤ ਹੋਤ ਨਿਹਾਲਾ, ਹਰਿ ਕਾ ਨਾਮ ਵਿਚਾਰੈ, ਹਰਿ ਕਾ ਨਾਮ ਵਿਚਾਰੈ, ਹਰਿ ਕਾ ਨਾਮ ਵਿਚਾਰੈ। ਮੇਰਾ ਵੈਦ ਗੁਰੂ ਗੋਬਿੰਦਾ, ਮੇਰਾ ਵੈਦ ਗੁਰੂ ਗੋਬਿੰਦਾ, ਮੇਰਾ ਵੈਦ ਗੁਰੂ ਗੋਬਿੰਦਾ, ਮੇਰਾ ਵੈਦ ਗੁਰੂ ਗੋਬਿੰਦਾ। ਹਰ ਹਰ ਨਾਮ ਔਖਦ ਮੁਖ ਦੇਵੈ, ਕਾਟੈ ਜਮ ਕੀ ਫੰਦਾ। ਹਰ ਹਰ ਨਾਮ ਔਖਦ ਮੁਖ ਦੇਵੈ, ਕਾਟੈ ਜਮ ਕੀ ਫੰਦਾ, ਕਾਟੈ ਜਮ ਕੀ ਫੰਦਾ, ਕਾਟੈ ਜਮ ਕੀ ਫੰਦਾ। ਮੇਰਾ ਵੈਦ ਗੁਰੂ ਗੋਬਿੰਦਾ, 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 ਮੇਰਾ ਵੈਦ ਗੁਰੂ ਗੋਬਿੰਦਾ। ਮੇਰਾ ਵੈਦ ਗੁਰੂ ਗੋਬਿੰਦਾ, ਮੇਰਾ ਵੈਦ ਗੁਰੂ ਗੋਬਿੰਦਾ। ਹਰ ਹਰ ਨਾਮ ਔਖਦ ਮੁਖ ਦੇਵੈ, ਕਾਟੈ ਜਮ ਕੀ ਫੰਦਾ। ਹਰ ਹਰ ਨਾਮ ਔਖਦ ਮੁਖ ਦੇਵੈ, ਕਾਟੈ ਜਮ ਕੀ ਫੰਦਾ, ਕਾਟੈ ਜਮ ਕੀ ਫੰਦਾ, ਕਾਟੈ ਜਮ ਕੀ ਫੰਦਾ।
ਲਓ ਜੀ, ਆਪਾਂ ਪਹੁੰਚ ਚੁੱਕੇ ਹਾਂ ਕੁੰਮਾ ਮਾਸਕੀ ਜੀ ਦਾ ਗੁਰਦੁਆਰਾ ਸਾਹਿਬ।
ਮੇਰਾ ਵੈਦ ਗੁਰੂ ਗੋਬਿੰਦਾ, ਮੇਰਾ ਵੈਦ ਗੁਰੂ ਗੋਬਿੰਦਾ, ਮੇਰਾ ਵੈਦ ਗੁਰੂ ਗੋਬਿੰਦਾ, ਮੇਰਾ ਵੈਦ ਗੁਰੂ।
ਬਾਹਰ ਦਾ ਦ੍ਰਿਸ਼ ਹੈ। ਆਪਾਂ ਇਸ ਟਾਈਮ ਪਹੁੰਚ ਚੁੱਕੇ ਹਾਂ ਗੁਰਦੁਆਰਾ ਬਾਬਾ ਕੁੰਮਾ ਮਾਸਕੀ ਜੀ। ਇਹਦੇ ਉੱਪਰ ਇਤਿਹਾਸ ਲਿਖਿਆ ਹੋਇਆ ਜੀ ਪੂਰਾ। ਗੁਰਦੁਆਰਾ ਮਾਤਾ ਗੁਜਰ ਕੌਰ ਜੀ ਅਤੇ ਛੋਟੇ ਸਾਹਿਬਜ਼ਾਦੇ, ਯਾਦਗਾਰ ਛੰਨ ਛੰਨ ਬਾਬਾ ਕੁੰਮਾ ਮਾਸਕੀ ਜੀ। ਇੱਥੇ ਇਤਿਹਾਸ ਹੈ।
ਇਸ ਅਸਥਾਨ ਤੇ ਦਾਦੀ ਮਾਂ ਗੁਜਰ ਕੌਰ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ ਨੇ ਸਰਸਾ ਨਦੀ ਦੇ ਕਿਨਾਰੇ ਗੁਰਦੁਆਰਾ ਪਰਿਵਾਰ ਵਿਛੋੜਾ ਸਾਹਿਬ ਤੋਂ ਆਪਣੇ ਪਰਿਵਾਰ ਨਾਲੋਂ ਵਿਛੜ ਕੇ ਸੱਤ ਪੋਹ ਇੱਕੀ ਦਸੰਬਰ ਸਤਾਰਾਂ ਸੌ ਚਾਰ ਈਸਵੀ ਦੀ ਇੱਕ ਰਾਤ ਬੇੜੀ ਦੇ ਮਲਾਹ ਬਾਬਾ ਕੁੰਮਾ ਮਾਸ਼ਕੀ ਜੀ ਦੀ ਝੌਂਪੜੀ 'ਚ ਬਤੀਤ ਕੀਤੇ। ਬਾਬਾ ਕੁੰਮਾ ਮਾਸ਼ਕੀ ਜੀ ਦਾ ਜਨਮ ਪਿੰਡ ਅਵਾਨਕੋਟ 'ਚ ਝੀਵਰ ਪਰਿਵਾਰ ਵਿੱਚ ਹੋਇਆ ਤੇ ਇਸੇ ਹੀ ਪਿੰਡ ਵਿੱਚ ਬ੍ਰਾਹਮਣ ਪਰਿਵਾਰ ਵਿੱਚ ਵਸਦੀ ਮਾਈ ਲਕਸ਼ਮੀ ਜੀ ਨੇ ਦਾਦੀ ਮਾਂ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਪ੍ਰਸ਼ਾਦਾ ਛਕਾਇਆ ਸੀ, ਸੇਵਾ ਕੀਤੀ ਸੀ। ਉਹ ਗੰਗੂ ਪਾਪੀ ਇਸ ਸਥਾਨ ਗੁਰਦੁਆਰਾ ਬਾਬਾ ਕੁੰਮਾ ਮਾਸ਼ਕੀ ਤੇ ਹੀ ਆ ਕੇ ਮਿਲਿਆ ਸੀ ਤੇ ਉਹ ਇੱਥੋਂ ਦਾਦੀ ਮਾਂ ਤੇ ਨਿੱਕੀਆਂ ਜਿੰਦਾਂ ਨੂੰ ਆਪਣੇ ਨਾਲ ਲੈ ਗਿਆ। ਉਸ ਪਾਪੀ ਨੇ ਅੱਗੇ ਜਾ ਕੇ ਜੋ ਕਹਿਰ ਕਮਾਇਆ, ਉਸ ਭਿਆਨਕ ਦੁਖਾਂਤ ਦਾ ਦਰਦ ਇਸ ਹਿਰਦਿਆਂ ਨੂੰ ਸਦਾ ਹੀ ਮਹਿਸੂਸ ਹੁੰਦਾ ਰਹੇਗਾ। ਇਹ ਇਤਿਹਾਸ ਆਪਾਂ ਅੱਗੇ ਤੁਹਾਨੂੰ ਮਾਤਾ ਲਕਸ਼ਮੀ ਜੀ ਦੇ ਗੁਰਦੁਆਰਾ ਸਾਹਿਬ ਵੀ ਲੈ ਕੇ ਜਾਵਾਂਗੇ, ਜਿੱਥੇ ਇਹਨਾਂ ਨੂੰ ਪ੍ਰਸ਼ਾਦਾ ਛਕਾਇਆ ਗਿਆ ਸੀਗਾ। ਹੁਣ ਚਲੋ ਆਪਾਂ ਅੱਗੇ ਅੰਦਰ ਜਾ ਕੇ ਇਸ ਗੁਰਦੁਆਰਾ ਸਾਹਿਬ ਦੇ ਦਰਸ਼ਨ ਦੀਦਾਰੇ ਕਰਦੇ ਹਾਂ। ਸਾਹਮਣੇ ਲੰਗਰ ਹਾਲ ਹੈ ਜੀ ਮਾਈ ਲਕਸ਼ਮੀ ਜੀ।
ਜਨਮ ਜਨਮ ਕੇ ਦੁਖ ਨਿਵਾਰੈ, ਸੂਕਾ ਮਨ ਸਾਧਾਰੈ।
ਲੰਗਰ ਹਾਲ ਹੈ ਜੀ, ਦਰਬਾਰ ਸਾਹਿਬ।
ਜਨਮ ਜਨਮ।
ਇਹ ਉਹੀ ਜਗ੍ਹਾ ਹੈ ਜਿੱਥੇ ਬਾਬਾ ਮਲਾਹ ਕੁੰਮਾ ਮਾਸ਼ਕੀ ਜੀ ਦੀ ਛੰਨ ਹੁੰਦੀ ਸੀ। ਤੁਹਾਨੂੰ ਅੰਦਰੋਂ ਵੀ ਦਰਸ਼ਨ ਦੀਦਾਰੇ ਕਰਵਾਉਂਦੇ ਹਾਂ ਜੀ।
ਰਾਮ ਰਾਮ ਬੋਲ ਰਾਮ ਰਾਮ, ਰਾਮ ਰਾਮ ਬੋਲ ਰਾਮ ਰਾਮ। ਤਿਆਗੋ ਮਨ ਕੇ ਸਗਲੇ ਕਾਮ, ਤਿਆਗੋ ਮਨ ਕੇ ਸਗਲੇ ਕਾਮ।
ਵਾਹਿਗੁਰੂ।
ਰਾਮ ਰਾਮ ਬੋਲ ਰਾਮ ਰਾਮ, ਰਾਮ ਰਾਮ ਬੋਲ ਰਾਮ ਰਾਮ, ਰਾਮ ਰਾਮ ਬੋਲ ਰਾਮ ਰਾਮ, ਰਾਮ ਰਾਮ ਬੋਲ ਰਾਮ ਰਾਮ।
ਇਹ ਜੋ ਕਿਰਪਾਨ ਦੇਖ ਰਹੇ ਹੋ ਤੁਸੀਂ, ਇਹ ਸਰਦਾਰ ਗੁਰਮੇਲ ਸਿੰਘ ਤੇ ਨਿਰਮਲ ਸਿੰਘ, ਪਿੰਡ ਅਵਾਨਕੋਟ ਨੂੰ ਸਰਸਾ ਨਦੀ ਦੇ ਵੀਹ ਫੁੱਟ ਡੂੰਘੀ ਡੂੰਘਾਈ ਚੋਂ ਪ੍ਰਾਪਤ ਹੋਈ ਸੀ, ਜੋ ਕਿ ਉਹਨਾਂ ਨੇ ਮਿਤੀ ਤੇਰਾਂ ਬਾਰਾਂ ਦੋ ਹਜ਼ਾਰ ਇੱਕੀ ਈਸਵੀ ਨੂੰ ਗੁਰਦੁਆਰਾ ਛੰਨ ਬਾਬਾ ਕੁੰਮਾ ਮਾਸਕੀ ਜੀ ਵਿਖੇ ਸੇਵਾ ਸੰਭਾਲ ਲਈ ਭੇਟ ਕੀਤੀ। ਇਹ ਨਾਲ ਹੀ ਦੇਖੋ, ਇਹ ਹੈਗਾ ਜੀ ਪੁਰਾਤਨ ਕਮੰਡਲ। ਸਰਸਾ ਸਟੋਨ ਕ੍ਰੈਸ਼ਰ ਦੇ ਮਾਲਕ ਹਰਮਨਪ੍ਰੀਤ ਸਿੰਘ ਪੁੱਤਰ ਸਰਦਾਰ ਬਿਕਰਮਜੀਤ ਸਿੰਘ ਨੂੰ ਸਰਸਾ ਨਦੀ ਦੀ ਖੁਦਾਈ ਦੌਰਾਨ ਦਸੰਬਰ ਦੋ ਹਜ਼ਾਰ ਬਾਈ ਈਸਵੀ ਵਿੱਚ ਪ੍ਰਾਪਤ ਹੋਇਆ। ਪੁਰਾਤਨ ਸਮੇਂ ਦੇ ਸਿੰਘ ਇਸ ਤਰ੍ਹਾਂ ਦੇ ਕਮੰਡਲ ਸਫ਼ਰ ਦੌਰਾਨ ਖੂਹ ਵਿੱਚੋਂ ਜਲ ਕੱਢਣ ਲਈ ਰੱਖਿਆ ਕਰਦੇ ਸਨ। ਉਕਤ ਪਰਿਵਾਰ ਨੇ ਸੋਲਾਂ ਦਸੰਬਰ ਦੋ ਹਜ਼ਾਰ ਤੇਈ ਈਸਵੀ ਪੋਹ ਮਹੀਨੇ ਦੀ ਸੰਗਰਾਂਦ ਨੂੰ ਗੁਰਦੁਆਰਾ ਛੰਨ ਬਾਬਾ ਕੁੰਮਾ ਮਾਸਕੀ ਵਿਖੇ ਭੇਟ ਕੀਤਾ। ਤਾਂ ਇਹ ਹੈ ਜੀ ਸਰਬਲੋਹ ਦਾ ਬਾਟਾ। ਭਾਈ ਜਗਜੀਤ ਸਿੰਘ ਸੁਪੁੱਤਰ ਸੂਬੇਦਾਰ ਬਚਨ ਸਿੰਘ, ਪਿੰਡ ਚੱਕ ਡੇਰਾ, ਜ਼ਿਲ੍ਹਾ ਰੋਪੜ ਦੇ ਜੇਸੀਬੀ ਆਪਰੇਟਰ ਨੂੰ ਖੁਦਾਈ ਕਰਨ ਦੌਰਾਨ ਸਰਸਾ ਨਦੀ ਵਿੱਚੋਂ ਦੋ ਹਜ਼ਾਰ ਪੰਜ ਈਸਵੀ ਵਿੱਚ ਪ੍ਰਾਪਤ ਹੋਇਆ ਸੀ। ਇਸ ਸਰਬਲੋਹ ਦੇ ਬਾਟੇ ਨੂੰ ਪੂਰੀ ਤਰ੍ਹਾਂ ਜੰਗ ਜੰਗਾਲ ਲੱਗ ਹੋਇਆ ਸੀ। ਤਕਰੀਬਨ ਇੱਕ ਹਫ਼ਤਾ ਰਗੜਨ ਤੋਂ ਬਾਅਦ ਇਹ ਬਾਟਾ ਇਸ ਰੂਪ ਵਿੱਚ ਆਇਆ। ਉਦੋਂ ਤੋਂ ਹੀ ਉਕਤ ਪਰਿਵਾਰ ਇਸ ਦੀ ਪੂਰੀ ਤਰ੍ਹਾਂ ਸੰਭਾਲ ਸੰਭਾਲ ਸਤਿਕਾਰ ਸਹਿਤ ਕਰ ਰਿਹਾ ਹੈ। ਮਿਤੀ ਸਤਾਈ ਨਵੰਬਰ ਦੋ ਹਜ਼ਾਰ ਤੇਈ ਨੂੰ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਦਿਹਾੜੇ ਮੌਕੇ ਉਹਨਾਂ ਨੇ ਇਸ ਬਾਟੇ ਨੂੰ ਗੁਰਦੁਆਰਾ ਛੰਨ ਬਾਬਾ ਕੁੰਮਾ ਮਾਸਕੀ ਜੀ ਵਿਖੇ ਭੇਟ ਕੀਤਾ।
ਜਨਮ ਜਨਮ ਕੇ ਦੁਖ ਨਿਵਾਰੈ, ਸੂਕਾ ਮਨ ਸਾਧਾਰੈ। ਜਨਮ ਜਨਮ ਕੇ ਦੁਖ ਨਿਵਾਰੈ, ਸੂਕਾ ਮਨ ਸਾਧਾਰੈ। ਦਰਸ਼ਨ ਪੇਖਤ ਹੋਤ ਨਿਹਾਲਾ, ਹਰ ਕਾ ਨਾਮ ਵਿਚਾਰੈ, ਹਰ ਕਾ ਨਾਮ ਵਿਚਾਰੈ। ਦਰਸ਼ਨ।
ਭੇਟਤ ਹੋਤ ਨਿਹਾਲਾ, ਹਰਿ ਕਾ ਨਾਮ ਵਿਚਾਰੇ, ਹਰਿ ਕਾ ਨਾਮ ਵਿਚਾਰੈ, ਹਰਿ ਕਾ ਨਾਮ ਵਿਚਾਰੈ। ਮੇਰਾ ਵੈਦ ਗੁਰੂ ਗੋਬਿੰਦਾ, ਮੇਰਾ ਵੈਦ ਗੁਰੂ ਗੋਬਿੰਦਾ, ਮੇਰਾ ਵੈਦ ਗੁਰੂ ਗੋਬਿੰਦਾ, ਮੇਰਾ ਵੈਦ ਗੁਰੂ ਗੋਬਿੰਦਾ। ਹਰ ਹਰ ਨਾਮ ਔਖਦ ਮੁਖ ਦੇਵੈ, ਕਾਟੈ ਜਮ ਹੀ ਫੰਦਾ।
ਇਹ ਹੈ ਜੀ ਸਿਮਰਨ ਕੇਂਦਰ। ਇੱਥੇ ਬੈਠ ਕੇ ਸੰਗਤ ਸਿਮਰਨ ਕਰਦੀ ਹੈ। ਔਰ ਇਹ ਜੋ ਝੌਂਪੜੀ ਹੈ, ਸਿੰਘਾਂ ਕਿਸਾਨੀ ਸੰਘਰਸ਼ ਸਮੇਂ ਬਣੀ ਸੀਗੀ, ਜੋ ਦਿੱਲੀ ਤੋਂ ਬਰੂਹਾਂ ਤੇ ਦਸ ਦਸੰਬਰ ਦੋ ਹਜ਼ਾਰ ਵੀਹ ਈਸਵੀ ਤੋਂ ਇੱਕ ਸਾਲ ਕਿਸਾਨੀ ਸੰਘਰਸ਼ ਚੱਲਿਆ ਤਾਂ ਗੁਰਦੁਆਰਾ ਛੰਨ ਬਾਬਾ ਕੁੰਮਾ ਮਾਸ਼ਕੀ ਜੀ ਦੀ ਕਮੇਟੀ ਇਲਾਕੇ ਦੀਆਂ ਸੰਗਤਾਂ ਸਮੇਤ ਸੰਘਰਸ਼ ਜਿੱਤਣ ਤੱਕ ਟਰਾਲੀ ਉੱਤੇ ਬਣਾਈ ਇਸ ਝੌਂਪੜੀ ਵਿੱਚ ਰਹਿਣ ਬਸੇਰਾ ਬਣਾ ਕੇ ਡਟੀ ਰਹੀ। ਦਿੱਲੀ ਤੋਂ ਵਾਪਸ ਆਣ ਕੇ ਇਸ ਝੌਂਪੜੀ ਨੂੰ ਉਸੇ ਹਾਲਾਤ ਵਿੱਚ ਸੰਭਾਲ ਲਿਆ ਗਿਆ। ਇਹ ਝੌਂਪੜੀ ਦਿੱਲੀ ਸੰਘਰਸ਼ ਦੀ ਜਿੱਤ ਦੀ ਯਾਦ ਤਾਜ਼ਾ ਕਰਨ ਦੇ ਨਾਲ ਨਾਲ ਬਾਬਾ ਕੁੰਮਾ ਮਾਸ਼ਕੀ ਜੀ ਦੀ ਝੌਂਪੜੀ ਦੀ ਯਾਦ ਨੂੰ ਵੀ ਹਿਰਦੇ 'ਚ ਵਸਾਉਂਦੀ ਹੈ। ਜਿੱਥੇ ਬਾਬਾ ਕੁੰਮਾ ਮਾਸ਼ਕੀ ਜੀ ਦੀ ਝੌਂਪੜੀ ਹੋਇਆ ਕਰਦੀ ਸੀ, ਉੱਥੇ ਦੁਆਰਾ ਗੁਰਦੁਆਰਾ ਛੰਨ ਬਾਬਾ ਕੁੰਮਾ ਮਾਸ਼ਕੀ ਜੀ ਉਸਾ ਉਸਰਿਆ ਉਸਾਰਿਆ ਹੋਇਆ ਹੈ ਅਤੇ ਉਸ ਸਥਾਨ 'ਤੇ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੈ।
ਗੋਬਿੰਦਾ, ਮੇਰਾ ਵੈਦ ਗੁਰੂ ਗੋਬਿੰਦਾ। ਹਰ ਹਰ ਨਾਮ।